ਆ ਪਾਰੇ ਦੇ ਜਹਾਜ਼।
ਨਹੀਂ, ਹੈਲੀਕਾਪਟਰ ਜਿਹੜੇ ਅੱਜ ਦੇ ਸਮੇਂ ਦਾ ਆਰਮੀ ਹੈਲੀਕਾਪਟਰ। ਉਹ ਵੇ, ਪਹਿਲਾਂ ਜਿਹੜੇ ਏਰੀਏ ਸੀਗੇ ਨਾ, ਸੂਟਾਂ ਵਾਲੇ, ਇੱਦਾਂ ਦੇ ਹੁੰਦੇ ਸੀ, ਹਨਾ?
ਆ ਗਿਆ, ਆ ਗਿਆ ਕੈਨੇਡਾ ਦੀ ਫਲਾਈਟ।
ਇਹ ਹੋਰ ਮਾਡਲ ਅਰੇ ਇੱਦਾਂ ਆ।
ਆ ਗਿਆ ਉਸਤਾਦ ਜੀ ਲੜਾਕੂ।
ਆਪਾਂ ਅੰਦਰ ਵੀ ਜਾ ਸਕਦੇ।
2480 ਕਿਲੋਮੀਟਰ ਪਰ ਆਰ ਦੀ ਸਪੀਡ ਤੇ ਮੈਕਸੀਮਮ ਇਹਦੀ। ਹੁਣ ਵਾਲੇ ਤਾਂ ਪਤਾ ਨਹੀਂ ਕਿੱਥੇ ਜਾਂਦੇ ਹੋਣਗੇ। 1954 ਦਾ ਜੀ।
1954।
ਆਹ ਉਹਦੀ ਸੀਟ ਆ, ਮਿਸਾਈਲ ਹਨਾ? ਆਹ ਸੀਟ ਦਾ ਇਹ ਤਾਂ ਹੁਣ ਇੱਦਾਂ ਦੇ ਹੁੰਦੇ ਨਾ।
ਜਾਣਾ ਤਾਂ
ਅੰਦਰ ਚੱਲੀਏ ਨਾਨਾ ਜੀ? ਅੰਦਰ ਜਾਣਾ?
ਅੰਦਰ ਫਾਇਦਾ ਕੋਈ ਰਹਿਣ ਤੋਂ ਮੈਂ ਕਹਿੰਦਾ। ਬਾਕੀ ਪੁੱਛ ਲਓ, ਅਲਾਓ ਆ।
Are we allowed to come in?
ਉਹ ਕਹਿੰਦਾ ਨਾ ਆਪ ਹੀ।
ਆ ਪਰਾਂ ਚ ਕਿਹੜੇ ਕਿਹੜੇ ਇੰਜਣ ਆ?
ਇਹ ਲੰਮਿਆਂ ਬੰਦਿਆਂ ਵਾਸਤੇ ਨਹੀਂ।
ਇਹ ਕੀ ਆ, ਬਾਥਰੂਮ?
ਆਹੋ।
ਅੱਛਾ।
ਬਹੁਤ ਹੀ ਤਕੜਾ ਸਿਸਟਮ ਆ।
ਇਹ first class? First class
I think this is how all the airlines were in the old days. They had lots of space. Yeah.
Yeah.
There's probably seats here before, though. Big windows, eh?
ਅੱਜ ਨਾਲੋਂ ਜ਼ਿਆਦਾ ਪੋਲੀਆਂ ਸੀਟਾਂ ਇਹ। They're comfier than the ਹਾਂ।
ਹੈ ਵੀ ਥੋੜਾ ਸੀ ਨਾ। ਚਲੋ ਆ ਜਾਓ।
ਆਹੀ ਲੈ ਕੇ ਉੱਡ ਜਾਂਦੇ ਨਾਨਾ ਜੀ ਆਪਾਂ ਫਿਰ। ਹੈਂ?
ਅੱਛਾ।
ਬੰਦਾ ਲੋੜ ਹੀ ਨਹੀਂ।
ਕੀ ਕੀ ਕਹਿੰਦਾ?
ਲੋੜ ਹੀ ਨਹੀਂ, ਆਹੀ ਲੈ ਕੇ ਉੱਡ ਜਾਂਦੇ।
ਆਹੋ, ਦਿੰਦਾ ਹੁਣ ਦਿੰਦੇ ਆ ਉਹ।
ਉਹੀ ਲੈ ਜਾਂਦੇ ਆ।
ਉਹ ਪਰ ਉਹ ਪੁੱਤ ਮਾਡਲ ਆ ਹੁਣ ਕੱਲਾ, ਉਹ ਉੜਦਾ ਥੋੜੀ ਆ।
ਆਹ ਫੜੋ ਇੰਨਾ ਦਾ ਉੱਪਰ ਆਹੀ ਇੰਜਨ ਨਾਨਾ ਜੀ।
ਆ
ਕੱਲਾ ਬਾਹਰ ਨਹੀਂ ਜਾਣ ਦਿੰਦੇ ਹੈਗੇ ਨਾ।
ਬਾਹਰ ਬਾਹਰ ਚੜ੍ਹਨੇ ਆ ਬਾਹਰ।
ਉੱਤੇ ਉੱਤੇ ਹੈਗਾ। ਨਹੀਂ ਨਹੀਂ, ਉੱਤੇ ਹੈਗਾ, ਆਪਾਂ ਉੱਤੇ ਵਾਲੇ ਤੇ ਚੱਲੀਏ ਹੁਣ।
ਬਾਹਰ ਨਹੀਂ ਜਾ ਸਕਦੇ।
ਟਾਈਮ ਥੋੜਾ ਹੀ ਆ ਪੁੱਤ ਆਪਣੇ ਕੋਲ। ਬਾਹਰ ਧੁੱਪੇ ਜ਼ਰੂਰੀ ਮਰਨਾ, ਆਪਾਂ ਅੰਦਰਲਾ ਦੇਖ ਲਓ, ਫੇਰ ਦੇਖ ਲਾਂਗੇ ਆਪਾਂ।
ਫਿਰ ਕਿੰਨਾ ਟਾਈਮ ਕੀ ਹੋਇਆ? ਟਾਈਮ ਹੋਇਆ ਜੀ।
ਭਾਜੀ, ਕੀ ਹੋ ਗਿਆ ਜੀ ਟਾਈਮ?
ਇੱਥੇ ਮੈਂ ਵੀਡੀਓ ਬਣਾਉਣਾ ਪਿਆ। ਉੱਪਰ ਕਿੱਥੇ ਆ?
ਉੱਪਰ ਪੌੜੀਆਂ ਚੜ੍ਹਦੀਆਂ ਜੀ, ਉਹ ਦੇਖੋ।
ਦੋ ਤਿੰਨ ਜਹਾਜ਼ ਪਰ ਬਾਹਰ ਇੱਥੇ ਹੀ ਆ, ਬਾਹਰ ਅੱਧੇ ਇੰਨਾ ਤਿੰਨ ਆ ਜਹਾਜ਼ ਵੱਡੇ ਜੈਟ ਦਾ, ਉਹ ਦੂਜੇ ਏਅਰਲਾਈਨ ਇਹ ਦੇਖ ਲਈਏ, ਤਿੰਨ ਹੀ ਆ ਬਾਹਰ।
ਇੱਧਰ ਦੀ ਹੋ ਜਾ, ਹੋ ਜਾ, ਫੇਰ ਹੋ ਜਾ ਦੋ ਦੋ।
ਚਲੋ, ਉਹੀ ਤੇ ਗੱਲ।
ਇਹ ਧੁੱਪੇ ਜ਼ਰੂਰ ਘੁਮਾਉਣਾ ਤੂੰ।
ਮੁੜ ਕੇ
Do not touch.
ਉਹ ਦੇਖ, ਅੱਗੇ ਵੀ ਜਾ ਸਕਦੇ ਆ। ਅੰਦਰ ਦਿਖਾਉਣਾ ਨਾਨਾ ਜੀ।
ਰੈਸਕਿਊ ਆਹ ਇਹ ਮੈਨੀਟੋਬਾ ਦਾ ਜੀ, ਹਨਾ?
ਹਾਂ,
ਕੀ ਇਹ ਰੇਸਿੰਗ ਰੂਸਿੰਗ ਵਾਲੇ ਸੀ? ਉਹਦਾ QR
ਉਹ ਪੰਜ ਵਾਲਾ ਜਹਾਜ਼।
ਉਹਦਾ ਦੇਖ ਲੈ ਕਿੱਡਾ ਵੱਡਾ ਆਹ ਜੁਗਾੜ ਸੀਗਾ ਨਾ।
ਇਹਦੇ ਲਿਖਿਆ ਨਹੀਂ ਆਇਆ ਤੁਹਾਨੂੰ ਨਾ ਪਰਾਂ ਤਾਂ ਮਤਲਬ ਤੁਰੇ ਫਿਰਦੇ ਨਾ ਉੱਤੇ ਆ।
ਹੂੰ
ਆਉਂਗੇ ਤਾਂ ਇਹਦਾ ਉਹ ਵੀ ਨਹੀਂ ਲੱਗਦਾ।
ਇਹ ਤਾਂ ਉੱਡ ਜਾਣੇ ਹੋਣੇ, ਇੱਥੇ ਤਾਂ ਹੋਣਾ ਇੰਜਨ ਕੱਢਿਆ ਨਹੀਂ ਹੋਣਾ। ਆਹ ਇੰਜਨ ਤਾਂ ਨਾ
ਹਾਂ, ਉਹ ਵੀ ਉੜਦੀ ਨੇ ਪੁੱਤ।
ਉਹ ਕੀ ਅੱਗੇ ਤੇ ਜਾਣਾ ਨਾ ਥੱਲੇ।
ਹਾਂ, ਲੈ ਹਾਂ, ਦੇਖ ਲਾ ਨਾ ਹਾਈ
ਅੱਛਾ, ਆ ਦੇ ਇੱਦਾਂ ਦਾ ਜਹਾਜ਼ ਚੱਕ ਕੇ ਫੇਰ ਜਾਂਦੇ ਉਹ ਤੇ ਜੈਟ ਜੈਟ ਜਹਾਜ਼।
ਬਾਹਲਾ ਵੱਡਾ ਆਹ ਦੇ ਪਾਰੇ ਦੇ ਜਿਹੜੇ ਕੰਮ ਕਰਦੇ ਏਦਾਂ ਲਾਉਂਦੇ ਚੜਾਉਂਦੇ।
ਹੈ ਜੀ। ਕਿਵੇਂ?
ਉਹ ਬੜਾ ਪਤਲਾ ਜਿਹਾ ਪੱਤਾ।
ਇਹ ਕਹਿੰਦੇ ਇਹਨੂੰ ਛੇੜ ਨਹੀਂ ਸਕਦੇ।
ਅੱਛਾ,
ਆ ਵੀ ਕਹਿੰਦਾ ਇਹ ਕੀ ਹੈ? ਨਾਰਥ।
ਕੋਈ ਚੱਕਰ ਨਹੀਂ। ਸੋ ਇੱਥੇ ਵਿਨੀਪੈਗ ਮਿਊਜ਼ੀਅਮ ਦੇਖ ਰਹੇ ਆ ਤੇ ਅਭਿਦੀਪ ਤੇ ਦਾ ਸ਼ੌਂਕ ਸੀ ਇਹ ਦੇਖ ਕੇ ਜਾਣਾ। ਸੋ ਉਧਰੋਂ ਹੁਣ ਆਪਣੀ ਫਲਾਈਟ ਦਾ ਟਾਈਮ ਹੋਇਆ। ਸੋ ਇਹ ਜਿਹੜਾ ਇੱਥੇ ਵਿਨੀਪੈਗ ਦੇ ਵਿੱਚ ਇਹਨਾਂ ਦਾ ਮਿਊਜ਼ੀਅਮ ਆ। ਆ ਵਿੱਚ ਵੜ ਲਾ ਜਾਂ ਦੌੜ ਕੇ।
ਮੇਰੀ ਫੋਟੋ ਖਿੱਚੋ, ਮੰਮਾ ਨੇ ਭੇਜਿਓ। ਅੱਛਾ, ਚਾਰ ਬੰਦਿਆਂ ਦੀ ਆ ਨਾਨਾ ਜੀ।
ਅੱਛਾ ਅੱਛਾ।
ਆਰਮਡ ਫੋਰਸਸ ਦਾ।